ਅੱਜ ਜਦੋਂ ਕਾਲੇ ਪਾਣੀ ਦੇ ਮੋਰਚੇ ਟੀਮ ਅਤੇ ਵਾਤਾਵਰਣ ਪ੍ਰੇਮੀਆਂ ਵੱਲੋਂ ਬੁੱਢੇ ਦਰਿਆ ਵਿੱਚ ਡਾਈਂਗ ਇੰਡਸਟਰੀ ਦਾ ਜਿਹੜਾ ਪਾਣੀ ਪੈ ਰਿਹਾ ਹੈ, ਉਸ ਨੂੰ ਬੰਦ ਕਰਵਾਉਣ ਲਈ ਧਰਨਾ ਦਿੱਤਾ ਗਿਆ ਸੀ ਅਤੇ ਪੁਲਿਸ ਵੱਲੋਂ ਕਾਨੂੰਨ ਵਿਵਸਥਾ ਨਾ ਖਰਾਬ ਹੋ ਸਕੇ, ਉਸ ਦੇ ਸੰਬੰਧ ਵਿੱਚ ਪੁਲਿਸ ਵੱਲੋਂ ਭਾਰੀ ਪੁਲਿਸ ਫੋਰਸ ਅਤੇ ਉਸ ਦੇ ਨਾਲ ਨਾਲ ਬੈਰੀਗੇਟਿੰਗ ਵੀ ਕੀਤੀ ਗਈ ਸੀ, ਪਰੰਤੂ ਲੋਕਾਂ ਨੂੰ ਪੁਲਿਸ ਵੱਲੋਂ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਸੀ। ਹੁਣ ਲੋਕਾਂ ਵੱਲੋਂ ਬੈਰੀਗੇਟਿੰਗ ਨੂੰ ਤੋੜ ਅੱਗੇ ਭੱਜ ਗਏ ਹਨ। ਮੋਰਚਾ ਅੱਗੇ ਵਧਾਇਆ ਜਾ ਰਿਹਾ ਹੈ। ਇਸ ਦੌਰਾਨ ਲੋਕਾਂ ਵੱਲੋਂ ਕਿਹਾ ਗਿਆ ਕਿ ਬੁੱਢੇ ਦਰਿਆ ਦਾ ਪਾਣੀ ਕੈਂਸਰ ਦਾ ਮੁੱਖ ਕਾਰਨ ਬਣਿਆ ਹੋਇਆ ਹੈ। ਇਸ ਦੌਰਾਨ ਮੌਜੂਦਾ ਲੋਕਾਂ ਵੱਲੋਂ ਕਿਹਾ ਗਿਆ ਕਿ ਕੋਈ ਵੀ ਇੱਕ ਗਲਾਸ ਗੰਦਲੇ ਪਾਣੀ ਦਾ ਪੀ ਕੇ ਦਿਖਾਵੇ, ਅਸੀਂ ਮੋਰਚਾ ਚੱਕ ਦਿਆਂਗੇ।
ਵੋਟਾਂ ਪਾਈਆਂ ਨੇ ਤੁਸੀਂ, ਉਹ ਹੁਣ ਮੁਰਦਾਬਾਦ ਦੇ ਨਾਅਰੇ ਲਾ ਰਹੇ ਹੋ।
ਵੋਟਾਂ ਨਾ ਗਾਂਹ ਨੂੰ, ਵੋਟਾਂ ਤਾਂ ਭੁੱਲ ਜਾ, ਜਮਾ ਪੱਟੀ ਫੱਟੀ ਪੋਚ ਦਿਆਂਗੇ। ਹਾਂ,
ਹੋਰ ਵੀ ਤਾਂ ਕੰਮ ਕਰ ਰਹੀ ਹੈ ਪੰਜਾਬ ਸਰਕਾਰ।
ਮੇਰਾ ਨਾਂ ਜਗਤਾਰ ਸਿੰਘ ਆ।
ਕਿਹੜੀ ਜਗ੍ਹਾ ਤੋਂ ਆਏ ਸਰ?
ਮੈਂ ਆਇਆ ਦੋਧਰੋਂ। ਹੈ ਜੀ। ਹਾਂ, ਇੱਥੋਂ ਨੇੜੇ ਤੋਂ। ਯਾਰ ਲੋਕ ਮਰਦੇ ਆ, ਦੱਸ ਲੈ, ਕੈਂਸਰ ਨਾਲ ਮਰਦੀ ਆ ਦੁਨੀਆ, ਇਹਨਾਂ ਨੂੰ ਦੱਸ। ਸਾਰਿਆਂ ਨੇ ਸਾਰਿਆਂ ਨੇ ਪਾਣੀ ਪੀਣਾ। ਉਹ ਕਹਿੰਦੇ ਆ ਪਾਣੀ ਬਚਾਓ, ਪਾਣੀ ਬਚਾਓ, ਤੇ ਦੁਨੀਆ ਕੈਂਸਰ ਨਾਲ ਮਰ ਰਹੀ ਆ। ਆਹ ਹੁਣ ਮੁਲਾਜ਼ਮ ਰੋ ਰਿਹਾ, ਅੱਖਾਂ 'ਚ ਦੇਖ, ਆਪ ਆਪ ਰੋ ਰਿਹਾ ਇਹ। ਆ ਦੇਖੋ, ਅੱਖਾਂ 'ਚ ਪਾਣੀ ਆਇਆ ਹੋਇਆ ਇਹਨਾਂ।
ਇਹਨਾਂ ਦਾ ਇੱਕ ਮਿੰਟ
ਮਜਬੂਰ ਹੈ ਵੀ।
ਜਨਾਬ, ਇੱਕ ਗਲਾਸ ਤੁਸੀਂ, ਤੁਹਾਡੇ ਲਾਈਵ ਆ, ਇੱਕ ਗਲਾਸ ਤੁਸੀਂ ਇੱਥੇ ਖਲੋਤੇ ਪਾਣੀ ਪੀ ਲਓ, ਅਸੀਂ ਸੰਘਰਸ਼ ਚੁੱਕਦੇ ਘਰਾਂ ਨੂੰ ਜਾ ਵੜਾਂਗੇ।
ਆ ਮੁਲਾਜ਼ਮ ਖੁਦ ਰੋ ਰਿਹਾ,
ਅਸੀਂ ਤਾਂ ਘਰਾਂ ਨੂੰ ਜਾ ਵੜਾਂਗੇ।
ਘਰੇ ਚਲੇ ਜਾਵਾਂਗੇ।
ਬਸ ਇੱਕ ਹੀ ਰਿਕੁਐਸਟ ਸਾਡੀ, ਤੁਸੀਂ ਜੇ ਨਹੀਂ ਆ ਪੀਣਾ, ਇੱਕ ਮੁਲਾਜ਼ਮ ਨੂੰ ਪਿਆ ਲਓ।
ਇੱਕ ਬੂੰਦ ਹੀ ਪੀ ਕੇ
ਇੱਕ
ਤੁਸੀਂ ਪੀ ਲਓ।
ਜਨਾਬ, ਸਾਡੇ ਨਾਲ ਪੱਚੀਆਂ ਪੱਚੀਆਂ ਸਾਲਾਂ ਦੇ ਬਾਗ ਨੇ, ਉਹ ਨਾ ਉਹਨਾਂ ਨੂੰ ਜਦੋਂ ਪਾਣੀ ਪਿਆ ਨਾ ਨਹਿਰ ਦੀ ਬੰਦੀ ਕਾਰਨ, ਉਹ ਉਹ ਪੱਚੀਆਂ ਪੱਚੀਆਂ ਸਾਲਾਂ ਦੇ ਐਡੇ ਐਡੇ ਮੂਟੇ ਮੁੱਢ ਸੁੱਟ।
ਸਰ ਬੇਨਤੀ,
ਅਸੀਂ ਅਬੋਹਰ ਤੋਂ ਆਏ ਹਾਂ।
ਅਸੀਂ ਤੁਹਾਡੇ ਬੱਚਿਆਂ ਵਰਗੇ ਆ ਜੀ।
ਹਾਂ।
ਗੱਲ ਇਹ ਹੈ ਜੀ, ਪੰਜਾਬ ਦੀ ਨਸਲ ਤੇ ਫਸਲ ਦੋਨੋਂ ਖਤਮ ਕਰ ਦੇਣਗੇ ਅਸੀਂ ਕੋਈ ਗਲਤ protest ਕਰਨਾ ਸਭ ਦਾ ਹੱਕ ਹੈ ਜੀ।
ਜੇ ਆਪਣੇ ਬੱਚੇ ਨਾ ਨਾ ਬਚੇ, ਅਸੀਂ ਅਸੀਂ ਆਪਣੀ ਤਾਂ ਟੱਪ ਗਈ। ਚਲੋ ਸੁਪਰੀਮ ਕੋਰਟ ਨੇ ਦਿੱਤਾ।
ਪੀਸਫੁਲੀ protest
ਮੇਰੇ ਮੇਰੇ ਵੀਰ, ਅਸੀਂ ਕਹਿ ਰਹੇ ਪੀਸਫੁਲੀ ਕਰੋ।
ਹਾਂ, ਪੀਸਫੁਲੀ ਕਰਦੇ ਜੀ।
ਜਾਮ ਨਾ ਲਗਾਓ, ਲੋਕੀ ਪਰੇਸ਼ਾਨ।
ਅਸੀਂ
ਯਾਰ, ਪਿੱਛੇ ਐਂਬੂਲੈਂਸ ਸੀ ਇੱਕ ਸਾਰੇ ਇੱਧਰ, ਤਿੰਨ ਚਾਰ ਹਸਪੀਟਲ ਵੱਡੇ ਵੱਡੇ ਹੈ ਤੁਹਾਡੇ ਸਾਰੇ ਨੇ ਜਿਹੜੇ ਇੱਥੇ ਆਉਂਦੇ ਆ। ਠੀਕ ਹੈ, ਮੇਰੇ ਨਾਲ ਚਲੋ।
ਜਾਮ ਨਹੀਂ ਲਗਾਉਂਦੇ
ਜਾਮ ਕਰੋ, ਜਾਮ ਨਾ ਲਾਓ।
ਅਸੀਂ ਸਰ ਜਾਮ ਨਹੀਂ ਲਾਉਂਦੇ।
ਇੱਕ ਐਂਬੂਲੈਂਸ ਵਾਸਤੇ ਸੜਕ ਚਾਲੂ ਰਹੇ।
ਹਾਂ, ਉਧਰ ਹੀ ਸੜਕ ਤੇ ਆ ਜਾਓ।
ਸਾਰੇ ਉਧਰ ਸਾਈਡ ਕਰ ਲਓ, ਉਹਦੇ ਚਾਹੀਦੇ।
ਹਾਂ, ਇੱਧਰ ਇੱਧਰ ਹੀ ਸੜਕ ਆ।
ਅੱਧੀ ਗੱਲ ਸਾਰੇ ਉਹ ਕਹਿ ਰਹੇ ਹੋਰ ਅਸੀਂ ਤਿਆਰ
ਜੀ ਉਧਰ।
ਹਰਮੀਤ ਕੌਰ ਬਾਜਵਾ, ਪਟਿਆਲੇ ਤੋਂ ਜੀ। ਹਾਂਜੀ, ਬਿਲਕੁਲ ਜੀ। ਮੈਂ ਭਾਰਤੀ ਕਿਸਾਨ ਮਜ਼ਦੂਰ ਏਕਤਾ ਯੂਨੀਅਨ ਸ੍ਰੀ ਮੁਕਤਸਰ ਸਾਹਿਬ ਤੋਂ ਸੂਬਾ ਮੀਤ ਪ੍ਰਧਾਨ ਹਾਂ ਜੀ। ਸਮਰਥਨ ਦੇ ਵਿੱਚ ਆਏ ਆ ਜੀ। ਜਦੋਂ ਤੱਕ ਮਸਲੇ ਦਾ ਹੱਲ ਨਹੀਂ ਹੁੰਦਾ ਹੈਗਾ, ਡਟੇ ਰਵਾਂਗੇ। ਭਾਵੇਂ ਜਾਂ ਤਾਂ ਹੁਣ ਜਿੱਤ ਕੇ ਜਾਵਾਂਗੇ ਜਾਂ ਮਰ ਕੇ ਜਾਵਾਂਗੇ, ਦਿੱਲੀ ਵਾਲਾ ਕੰਮ ਹੋਊਗਾ ਜੀ।
ਬਿਲਕੁਲ ਹੈਗਾ, ਇੱਕ ਸੌ ਇੱਕ ਪਰਸੈਂਟ ਹੈਗਾ ਜੀ। ਇਹ ਹਰ ਇੱਕ ਬੰਦੇ ਨੂੰ ਪਤਾ ਆ। ਇਹ ਸਿਰਫ ਸਾਨੂੰ ਇੱਕ ਮੂਰਖ ਬਣਾਇਆ ਜਾ ਰਿਹਾ ਆ, ਮੂਰਖ ਬਣਾਇਆ ਜਾ ਰਿਹਾ ਸਾਨੂੰ ਕਿ ਵੀ ਸਾਡਾ ਫੈਕਟਰੀਆਂ ਵਾਲੇ ਕਹਿੰਦੇ ਸਾਡੇ ਪਾਣੀ ਨਾਲ ਨਹੀਂ ਪਾਣੀ ਗੰਦਲਾ ਹੋ ਰਿਹਾ, ਪਰ ਹੋ ਕਿੱਥੋਂ ਰਿਹਾ ਮੈਨੂੰ ਇਹ ਦੱਸੋ। ਰੋਜ਼ ਅਸੀਂ ਤਿਲ ਤਿਲ ਬੱਚੇ ਜੰਮਣ ਤੋਂ ਪਹਿਲਾਂ ਮਰ ਰਹੇ ਹਾਂ, ਜੰਮਣ ਤੋਂ ਪਹਿਲਾਂ ਕੈਂਸਰ ਹੋ ਰਿਹਾ ਬੱਚਿਆਂ ਨੂੰ, ਉਹ ਕਿੱਥੋਂ ਹੋ ਰਿਹਾ ਆ?
ਹੁਣ ਤੁਸੀਂ ਸਮਰਥਨ ਕਦ ਤੱਕ ਕਰੋਗੇ? ਸਮਰਥਨ ਚੱਲਦਾ ਰਹੇਗਾ ਤੁਹਾਡੇ ਵੱਲੋਂ?
ਬਿਲਕੁਲ ਜੀ, ਬਿਲਕੁਲ ਚੱਲ ਰਿਹਾ ਜੀ।
ਤੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਮੈਂ ਲੋਕਾਂ ਨੂੰ ਅਪੀਲ ਕਰੂੰਗੀ ਕਿ ਵੀ ਵੱਧ ਤੋਂ ਵੱਧ ਆਪਾਂ ਬਾਈ ਦੇ ਨਾਲ ਖੜੀਏ, ਲੱਖੇ ਬਾਈ ਦੇ। ਜੇ ਉਹਨਾਂ ਨੇ ਸਾਡੇ ਮਸਲੇ ਨੂੰ ਉੱਪਰ ਚੁੱਕਿਆ ਆ, ਇਹ ਸਰਕਾਰ ਨੇ ਨਹੀਂ ਚੁੱਕਣਾ ਹੈਗਾ ਸਾਡਾ ਮਸਲਾ।
ਤੇ ਜਿਵੇਂ ਹੁਣ election ਆ ਰਿਹਾ, ਫਿਰ ਸਰਕਾਰ ਦਾ ਬਾਈਕਾਟ ਕੀਤਾ ਜਾਏਗਾ?
ਬਿਲਕੁਲ ਕੀਤਾ ਜਾਊਗਾ ਜੀ, ਬਿਲਕੁਲ ਕੀਤਾ ਜਾਊਗਾ। ਪਹਿਲਾਂ ਦੋ ਹਜ਼ਾਰ ਚੌਵੀ ਦੇ ਵਿੱਚ, ਬਾਈ ਦੇ ਵਿੱਚ ਇਹਨਾਂ ਨੇ ਦੇਖਿਆ ਆ ਕਿ ਲੋਕਾਂ ਨੇ ਚੱਕ ਕੇ ਧਰਤੀ ਨਾਲ ਮਾਰੀਆਂ ਪਹਿਲੀਆਂ ਸਰਕਾਰਾਂ, ਪਰ ਜੇ ਭਗਵੰਤ ਮਾਨ ਵੀ ਹੁਣ ਕੋਈ ਸੁਣਵਾਈ ਨਹੀਂ ਕਰਦਾ ਹੈਗਾ, ਭਗਵੰਤ ਮਾਨ ਕੋਈ ਮਾਸੀ ਦਾ ਪੁੱਤ ਤਾਂ ਹੈ ਨਹੀਂ ਕਿਸੇ ਦੇ, ਠੀਕ ਹੈ ਨਾ?
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਚੱਲ ਕੇ ਆਏ ਆ, ਜਿਹੜਾ ਬੁੱਢੇ ਦਰਿਆ ਦੇ ਵਿੱਚ ਗੰਦਾ ਪਾਣੀ ਪੈ ਰਿਹਾ ਹੈ, ਜ਼ਹਿਰਾਂ ਵਾਲਾ ਪਾਣੀ ਪੈ ਰਿਹਾ ਹੈ, ਉਹਦੇ ਕਰਕੇ ਅਸੀਂ ਸਾਰਾ ਪੰਜਾਬ ਦੁਖੀ ਹੈ। ਸਾਨੂੰ ਕੈਂਸਰ ਦੇ ਰੋਗ ਹੋ ਚੁੱਕੇ ਹੈ। ਸਾਡੇ ਘਰੇ ਦੋ ਮੌਤਾਂ ਹੋ ਚੁੱਕੀਆਂ ਕੈਂਸਰ ਨਾਲ। ਸਾਡੇ ਦੋ ਪਸ਼ੂ ਜਿਹੜੇ ਖੜੇ ਖੜੋਤੇ ਅਟੈਕ ਨਾਲ ਮਤਲਬ ਡਿੱਗੇ ਹੈਗੇ। ਸਾਡੇ ਬੱਚੇ ਜਿਹੜੇ ਬੱਚੇ ਹੈ, ਉਹਨਾਂ ਦੀਆਂ ਕਿਡਨੀਆਂ ਫੇਲ ਹੋ ਚੁੱਕੀਆਂ, ਕਾਲਾ ਪੀਲੀਆ ਹੋ ਚੁੱਕਾ ਹੈ। ਅਸੀਂ ਸਰਕਾਰਾਂ ਅੱਗੇ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਸਾਡੀਆਂ ਜਿਹੜੀਆਂ ਇਹ ਦਰਿਆ ਵਾਲੀਆਂ ਜ਼ਹਿਰਾਂ ਇਹ ਬੰਦ ਕਰ ਦੇਣ, ਨਹੀਂ ਤਾਂ ਸੰਘਰਸ਼ ਬਹੁਤ ਲੰਬਾ ਚੱਲੂਗਾ। ਅਸੀਂ ਹੁਣ ਸਾਰਾ ਪੰਜਾਬ, ਮੇਰੇ ਭਰਾ, ਮੇਰੇ ਬਾਪੂ, ਜੋ ਵੀ ਜਿੰਨੇ ਵੀ ਹੈਗੇ ਆ, ਭੈਣਾਂ ਸਾਰੀਆਂ, ਅਸੀਂ ਅੱਜ ਚਾਰ ਆਏ ਆ, ਕੱਲ੍ਹ ਨੂੰ ਅੱਠ ਹੋਣਗੇ। ਇਹ ਸੰਘਰਸ਼ ਲੰਬਾ ਹੋਊਗਾ। ਪੰਜਾਬ ਸਰਕਾਰ ਨੂੰ ਬੇਨਤੀ ਹੈ ਕਿ ਜਲਦੀ ਤੋਂ ਜਲਦੀ ਸਾਡਾ ਕੋਈ ਨਿਆਂ ਫੈਸਲਾ ਕਰੇ। ਸਾਨੂੰ ਸਾਫ਼ ਪਾਣੀ ਚਾਹੀਦਾ ਹੈ, ਅਸੀਂ ਗੰਦਲਾ ਪਾਣੀ ਨਹੀਂ।
ਡਾਈਂਗ ਫੈਕਟਰੀਆਂ ਵਾਲੇ ਕਹਿੰਦੇ ਸਾਡੇ ਦਾ ਕੋਈ ਗੰਦਾ ਪਾਣੀ ਕੀਤਾ ਨਹੀਂ ਹੋਇਆ, ਉਹਦੇ ਲਈ ਕੀ ਕਹਿਣਾ ਚਾਹੁੰਦੇ ਹੋ?
ਨਹੀਂ ਨਹੀਂ, ਇਹ ਗੰਦਾ ਪਾਣੀ ਸਿਰਫ ਫੈਕਟਰੀਆਂ ਨੇ ਹੀ ਕੀਤਾ ਹੋਇਆ ਹੈ, ਹੋਰ ਕਿਹਨੇ ਕੀਤਾ ਹੋਇਆ ਹੈ? ਗੰਦਾ ਪਾਣੀ ਫੈਕਟਰੀਆਂ ਨੇ ਕੀਤਾ ਹੋਇਆ ਹੈ। ਪਹਿਲਾਂ ਪਾਣੀ ਅੱਜ ਤੋਂ ਤੀਹ ਚਾਲੀ ਸਾਲ ਪਹਿਲਾਂ ਸਾਫ਼ ਪਾਣੀ ਸੀਗਾ। ਜਦੋਂ ਦੀਆਂ ਇੱਥੇ ਲੁਧਿਆਣੇ ਦੇ ਵਿੱਚ ਹਜ਼ਾਰਾਂ ਫੈਕਟਰੀਆਂ ਮਤਲਬ ਲੱਗੀਆਂ ਹੋਈਆਂ, ਉਦੋਂ ਦਾ ਪਾਣੀ ਗੰਦਲਾ ਗੰਦਲਾ ਹੋ ਕੇ ਹੁਣ ਪਾਣੀ ਬਿਲਕੁਲ ਜ਼ਹਿਰ ਹੋ ਗਿਆ, ਪਾਣੀ ਕਾਲਾ ਹੋ ਗਿਆ। ਜਿੰਨਾ ਚਿਰ ਸਾਡਾ ਕੋਈ ਵੀ ਹੱਲ ਨਹੀਂ ਹੋਊਗਾ, ਅਸੀਂ ਇੱਥੇ ਬੈਠਾਂਗੇ, ਅਸੀਂ ਨਹੀਂ ਜਾਵਾਂਗੇ। ਲੱਖਾ ਸਿਧਾਣਾ ਵੀਰ, ਸਾਰੇ ਪੰਜਾਬ ਨੂੰ ਸਾਰੇ ਪੰਜਾਬ ਨੂੰ ਅਸੀਂ ਅਪੀਲ ਕਰਦੇ ਹਾਂ, ਅਸੀਂ ਆਪਣਾ ਧਾਰ ਕੇ ਅਸੀਂ ਇੱਥੋਂ ਨਹੀਂ ਜਾਵਾਂਗੇ ਜਿੰਨੀ ਦੇਰ ਪਾਣੀ ਸਾਫ਼ ਨਹੀਂ ਹੋਊਗਾ। ਫੈਕਟਰੀਆਂ ਦਾ ਪਾਣੀ ਬੁੱਢੇ ਨਾਲੇ ਦੇ ਵਿੱਚ ਨਹੀਂ ਮਤਲਬ ਬੰਦ ਕਰਨਗੇ, ਸਤਲੁਜ ਦਰਿਆ ਦਾ ਪਾਣੀ ਸਾਫ਼ ਨਹੀਂ ਹੋਊਗਾ, ਤਾਂ ਸਾ- ਸਾਨੂੰ ਪਤਾ ਅਸੀਂ ਜ਼ਹਿਰਾਂ ਪੀ ਰਹੇ ਹਾਂ। ਸਾਡੇ ਛੋਟੇ ਛੋਟੇ ਬੱਚਿਆਂ ਦੀਆਂ ਕਿਡਨੀਆਂ ਫੇਲ ਹੋ ਚੁੱਕੀਆਂ ਨੇ।
ਤੇ ਕੀ ਨਾਮ ਹੈ ਜੀ?
ਸੁਖਜੀਤ ਕੌਰ ਜੀ।
ਕਿਹੜੀ ਜਗ੍ਹਾ ਤੋਂ ਆਏ ਹੋ?
ਕਿਲੀ ਨਿਹਾਲ ਸਿੰਘ ਜੀ।
ਜੀ, ਕੀ ਕਹਿਣਾ ਚਾਹੋਗੇ ਜਿਹੜਾ ਕਾਲੇ ਪਾਣੀ ਨੂੰ ਮੋਰਚਾ ਲੈ ਲਿਆ ਗਿਆ?
ਹਾਂਜੀ, ਕਾਲੇ ਪਾਣੀਆਂ ਬਾਰੇ ਅਸੀਂ ਆਏ ਹਾਂ ਜੀ ਵੀ ਇਹ ਪਾਣੀ ਉਹ ਦਰਿਆ ਦਾ ਜਿਹੜਾ ਇਹ ਸਾਫ਼ ਹੋਣਾ ਚਾਹੀਦਾ ਜੀ।
ਜੀ।
ਹਾਂਜੀ, ਇਹ 'ਚ ਗੰਦਾ ਪਾਣੀ ਪਾ ਰਹੇ ਆ ਜਿਹੜੇ, ਇਹ ਬੰਦ ਕਰਨਾ ਚਾਹੀਦਾ ਜੀ।
ਲਖਬੀਰ ਸਿੰਘ।
ਬਾਬਾ ਜੀ, ਲੰਗਰ ਲਈ ਸੇਵਾ ਲੈ ਕੇ ਆਏ ਹੋ?
ਹਾਂਜੀ।
ਤੇ ਕਿਹੜੀ ਜਗ੍ਹਾ ਤੋਂ ਲੈ ਕੇ ਆਏ ਬਾਬਾ ਜੀ?
ਅਹ ਗੁਰਦੁਆਰਾ ਮੰਜੀ ਸਾਹਿਬ ਆਲਮਗੀਰ।
ਕੀ ਕਹਿਣਾ ਚਾਹੋਗੇ ਜਿਹੜਾ ਤੁਸੀਂ ਲੰਗਰ ਦੀ ਸੇਵਾ ਕੀਤੀ?
ਇਹ ਜਿਹੜਾ ਲੰਗਰ ਹੈ ਨਾ ਗੁਰੂ ਘਰ ਦਾ, ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੁੱਢਲਾ ਫਰਜ਼ ਆ ਕਿ ਜਿੱਥੇ ਵੀ ਕਿਤੇ ਸੰਗਤਾਂ ਨੂੰ ਲੋੜ ਪੈਂਦੀ ਆ, ਉੱਥੇ ਸੰਗਤ ਲ- ਲਈ ਲੰਗਰ ਲੈ ਕੇ ਜਾਣਾ ਜਿਹੜਾ ਉਹ ਸੁਭਾਵਿਕ ਹੀ ਹੈ। ਔਰ ਸਾਡੀ ਇਹ ਜਿਹੜੀ ਹੈ ਨਾ, ਇਹ ਮੁੱਢਲੀ ਜ਼ਿੰਮੇਵਾਰੀ ਵੀ ਬਣਦੀ ਹੈ ਕਿ ਸੰਗਤਾਂ ਦੂਰ ਦਰੇਡੇ ਤੋਂ ਆਉਂਦੀਆਂ, ਭੁੱਖੀਆਂ ਹੁੰਦੀਆਂ, ਸੋ ਇਸ ਲਈ ਲੰਗਰ ਜਿਹੜਾ ਉਹ ਜ਼ਰੂਰੀ ਹੁੰਦਾ ਹੈ। ਸਾਡਾ ਫਰਜ਼ ਬਣਦਾ ਹੈ ਕਿ ਸੰਗਤਾਂ ਲਈ ਲੰਗਰ ਜ਼ਰੂਰ ਲਾਇਆ ਜਾਵੇ। ਸੋ ਲੋੜ ਅਨੁਸਾਰ ਸੰਗਤਾਂ ਬੜਾ ਪ੍ਰੇਮ ਨਾਲ ਲੰਗਰ ਛਕ ਰਹੀਆਂ ਤੇ ਆਪਣੀ ਜਿਹੜੀ ਆ ਭੁੱਖ ਹੈ ਉਸ ਨੂੰ ਤ੍ਰਿਪਤ ਕਰ ਰਹੀਆਂ ਨੇ। ਇਹ ਕੋਈ ਵੀ ਮੋਰਚਾ ਜਾਂ ਕੋਈ ਵੀ ਕਿਤੇ ਵੀ ਸੰਗਤ ਨੂੰ ਲੰਗਰ ਦੀ ਲੋੜ ਹੈ ਤੇ ਉਹ ਸਾਡਾ ਜਿਹੜਾ ਨਾ ਲੰਗਰ ਪਹੁੰਚਾਉਣਾ ਫਰਜ਼ ਬਣਦਾ ਹੈ। ਉਸੇ ਫਰਜ਼ ਅਧੀਨ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਹਰ ਜਗ੍ਹਾ ਹਰ ਥਾਂ ਲੰਗਰ ਲਾਏ ਜਾਂਦੇ ਹਨ।
ਇਸ ਤਰ੍ਹਾਂ ਲੜੀਵਾਰ ਚੱਲਦਾ ਰਹੇਗਾ ਲੰਗਰ ਜਦ ਤੱਕ?
ਅ, ਜਦ ਤੱਕ ਵੀ ਸੰਗਤਾਂ ਨੂੰ ਲੋੜ ਹੋਵੇ, ਇਹ ਲੰਗਰ ਪਹੁੰਚਾਉਣਾ, ਲੰਗਰ ਲਾਉਣਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇਹ ਮੁੱਢਲਾ ਫਰਜ਼ ਹੈ। ਸੋ ਇਹ ਜਿਸ ਤ- ਅ, ਜਿਸ ਤਰ੍ਹਾਂ ਵੀ ਸੰਗਤਾਂ ਨੂੰ ਜ਼ਰੂਰਤ ਹੋਵੇਗੀ, ਲੰਗਰ ਚੱਲੇਗਾ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਸਿਚੁਏਸ਼ਨ ਬਿਲਕੁਲ ਅੰਡਰ ਕੰਟਰੋਲ ਹੈਗੀ ਹੈ, ਸਾਰੇ ਪੀਸਫੁਲ ਬੈਠੇ ਹੈਗੇ ਆ। ਜੇ ਕੋਈ ਇਹਨਾਂ ਦਾ ਕੋਈ ਲੀਡਰ ਆਏਗਾ, ਅਸੀਂ ਗੱਲਬਾਤ ਕਰਾਂਗੇ। ਇਹਨਾਂ ਦਾ ਕੋਈ ਮੈਮੋਰੈਂਡਮ ਇਹਨਾਂ ਨੇ ਦੇਣਾ ਹੈ ਜਾਂ ਕੋਈ ਗੱਲਬਾਤ ਕਰਨੀ ਹੈ ਜਾਂ ਕੋਈ ਮੀਟਿੰਗ, ਉਹ ਅਸੀਂ ਉਹ ਸਾਰਾ ਕਰਾਉਣ ਵਾਸਤੇ ਤਿਆਰ ਹੈਗੇ, ਪਰ ਫਿਲਹਾਲ ਬਿਲਕੁਲ ਅੰਡਰ ਕੰਟਰੋਲ ਹੈਗਾ। ਇਹ ਜਿੰਨੀ ਵੀ ਹੈਗੇ ਦੋ ਸੌ, ਢਾਈ ਸੌ, ਡੇਢ ਸੌ ਜਿੰਨੇ ਵੀ ਬੰਦੇ ਹੈਗੇ, ਸਾਰੇ ਪੀਸਫੁਲ ਬੈਠੇ ਹੈ, ਤਾਂ ਕੋਈ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਹੈਗੀ ਹੈ।
ਜੀ। ਸਰ, ਤੇ ਡਿਟੈਂਸ਼ਨ ਕਿੰਨੀ ਕੁ ਹੋਈ ਹੈ ਹਾਲੇ? ਕਿਉਂਕਿ ਸਵੇਰ ਤੋਂ ਹੀ ਡਿਟੈਂਸ਼ਨ ਦਾ
ਨਹੀਂ, ਕੁਝ ਉਹ ਤਾਂ ਅਸੀਂ ਐਗਜ਼ੈਕਟ ਤੋਂ ਨਹੀਂ ਅਸੀਂ ਕੁਝ ਕਹਿ ਸਕਦੇ ਅ, ਕਿੰਨੀ ਹੋਈ ਹੈ, ਉਹ ਤਾਂ ਅ, ਸ਼ਾਮ ਨੂੰ ਹੀ ਅਸੀਂ ਤੁਹਾਨੂੰ ਦੱਸ ਪਾਵਾਂਗੇ।
ਜੀ। ਤੇ ਕਿਸ ਤਰੀਕੇ ਨਾਲ ਸੇ ਗੱਲਬਾਤ ਕੀਤੀ ਜਾਏ, ਕਿਉਂਕਿ ਲਗਾਤਾਰ ਜਿਹੜੇ ਵੀ ਇੱਥੇ ਲੋਕ ਬੈਠੇ ਹੋਏ ਨੇ, ਉਹ ਇਹ ਗੱਲ ਕਹਿ ਰਹੇ ਨੇ ਕਿ ਜਦ ਤੱਕ ਸਾਡਾ ਮਸਲਾ ਹੱਲ ਨਹੀਂ ਹੁੰਦਾ, ਅਸੀਂ ਇੱਥੋਂ ਨਹੀਂ ਉੱਠਾਂਗੇ।
ਕੋਈ ਕੋਈ ਆਏਗਾ ਸਾਡੇ ਨਾਲ ਗੱਲਬਾਤ ਕਰਨ, ਅਸੀਂ ਜ਼ਰੂਰ ਗੱਲਬਾਤ ਕਰਾਵਾਂਗੇ। ਉਹਨਾਂ ਨੇ ਕਿਸੇ ਨਾਲ ਮੀਟਿੰਗ ਕਰਾਣੀ ਹੈ, ਉਹ ਮੀਟਿੰਗ ਵੀ ਅਸੀਂ ਕਰਾਉਣ ਵਾਸਤੇ ਤਿਆਰ ਹਾਂ। ਜੇ ਕੋਈ ਮੈਮੋਰੈਂਡਮ ਦੇਣਾ, ਉਹ ਵੀ ਅਸੀਂ ਮੈਮੋਰੈਂਡਮ ਇਨਕਾ ਦਿਲਵਾ
ਤੇ ਰੋਡਸ ਨੂੰ ਸਰ ਕਿਸ ਤਰੀਕੇ ਡਾਇਵਰਟ ਕੀਤਾ ਗਿਆ? ਕਿਉਂਕਿ ਹੁਣ ਦੋਨੋਂ ਪਾਸੇ, ਪਹਿਲੇ ਇੱਕ ਪਾਸੇ ਰੋਡ ਬਲੌਕ ਸੀਗੀ, ਹੁਣ ਦੋਨੋਂ ਪਾਸੇ ਬਲੌਕ ਹੋ
ਕੋਈ ਕੋਈ ਗੱਲ ਨਹੀਂ, ਅਸੀਂ ਫਲਾਈਓਵਰ ਯੂਜ਼ ਕਰ ਰਹੇ ਹਾਂ ਐਂਡ ਫਿਰੋਜ਼ਪੁਰ ਵਾਲੇ ਰੋਡ ਹੈ, ਉੱਥੇ ਅ, ਸਾਡੇ ਕੋਲੇ ਡਾਈਵਰਜਨ ਹੈਗੀ ਹੈ, ਉਹ ਡਾਈਵਰਜਨ ਅਸੀਂ ਸਾਰੇ ਯੂਜ਼ ਕਰ ਰਹੇ ਹਾਂ।
ਸਰ, ਐਂਬੂਲੈਂਸ ਦੀ ਕਾਫੀ ਦਿੱਕਤ ਆ ਰਹੀ ਨਿਕਲਣ
ਨਹੀਂ, ਅਸੀਂ ਉਹਨਾਂ ਨੂੰ ਡਾਈਵਰਜਨ ਦੇ ਦਿੱਤੀ ਹੈ ਜਿੱਥੇ ਜਿੱਥੇ ਹੈਗੀ ਹੈ, ਤਾਂ ਆਨੇ ਵਾਲੇ ਟਾਈਮ में ਥੋੜੇ ਦੇਰ में ਕਲੀਅਰ ਵੀ।
ਕੋਈ ਗੱਲਬਾਤ ਦੇ ਲਈ ਤੁਸੀਂ ਸੱਦਾ ਵੀ ਦਿੱਤਾ ਇਹਨਾਂ ਨੂੰ ਅ, ਲੋਕਾਂ ਨੂੰ?
ਇਹਨਾਂ ਦਾ ਕੋਈ ਲੀਡਰ ਆਊਗਾ, ਆਪਾਂ ਤਾਈਓ ਕੋਈ ਗੱਲ ਕਰਾਂਗੇ। ਹਜੇ ਕੋਈ ਲੀਡਰ ਨਹੀਂ ਆਇਆ, ਜੇ ਆਏਗਾ ਫਿਰ ਆਪਾਂ ਗੱਲ ਕਰਵਾਂਗੇ।